ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਦੋ ਬੱਚੇ ਤੋਂ ਬਿਨਾਂ ਆ। ਤਿੰਨੇ ਸੂਈਆਂ ਸਵਾਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੁੰਦੀ ਹਰ ਵੀਡੀਓ 'ਚ ਵੀ ਇੱਥੇ ਆ ਕੇ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਆਪਣੇ ਪਸ਼ੂ ਦੀ ਤਸੱਲੀ ਜ਼ਰੂਰ ਕਰਿਆ ਕਰੋ ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਵੇਚਤਾ ਪਰਸੋਂ ਵਾਲਾ ਮਾਲ ਫਿਰ?
ਮਾਲ ਭਾਜੀ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ, ਗਰਮੀ ਵਾਲਾ ਮਾਲ ਲਿਆਈਦਾ ਜੋ।
ਉਦਣ ਗਿਰਦੇ ਕਿੰਨੇ ਕੁ ਫੋਨ ਆਏ ਫਿਰ?
ਫੋਨ ਭਾਜੀ ਹਜੇ ਤੱਕ ਆਉਂਦੇ ਜੇ ਬੈਠਦੇ।
ਅੱਛਾ,
ਹਾਂਜੀ, ਬਾਕੀ ਭਾਜੀ ਆਪਣੇ ਭਾਅ ਛੋਟੇ ਛੋਟੇ ਹੁੰਦੇ ਆ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਬੱਚੇ ਵਾਲੀ ਤੋਂ ਕਰ ਦਈਏ।
ਸ਼ਲਵਾਰ ਭਾਜੀ ਤਾਜੀ ਸੂਈ ਤੋਂ ਆਪਾਂ ਕਰ ਲੈਣੀ ਆ।
ਠੀਕ ਹੈ,
ਬਸ ਸ਼ਾਇਦ ਮਗਰ ਭਾਜੀ ਨਾੜੂ ਨਾਲ ਚ ਬੱਚੇ ਦਾ, ਸੱਤ ਅੱਠ ਦਿਨ ਹੋਏ ਜੇ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਕੋਈ ਬੋਲਾ ਲਾ ਲੇ, ਦੁੱਧ ਲਾ ਲੇ ਦਸ ਲੀਟਰ ਭਾਈ ਤਿਆਰ ਜੋ।
ਹੈਗਾ ਜੀ ਪੱਕਾ ਦੁੱਧ
ਮੈਂ ਨਾ ਭਾਈ ਤਸੱਲੀ ਕਰਕੇ ਖੜੇ ਕੋਈ।
ਦਸ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਪਏ ਹੁਣ ਹੈਗਾ, ਸੂਈ ਸਵਾਈ ਆ। ਬਾਕੀ ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ,
ਬਾਕੀ ਯਾਰ ਭਾਈ ਇਹਨੇ ਮੈਲਾ ਮੂਲਾ ਮਾਰ ਕੇ ਦੁੱਧ ਬਾਰਾਂ ਤੇਰਾਂ ਕਿਲੋ ਚਵਾਈ ਜਾਣਾ ਜੀ।
ਕਾਰਾ ਜਿਹਾ ਸਰੀਰ ਆ, ਜਿਹੋ ਜਿਹਾ ਆਮ ਜਰਸੀਆਂ ਗਾਵਾਂ ਦਾ ਕੱਦ ਹੁੰਦਾ ਵਾ ਉਹੋ ਜਿਹਾ ਮਿਕਸ ਜਿਹਾ ਵਾ। ਚਵਾ ਵੀ ਜਿਹੜਾ ਕਹਿੰਦੇ ਵੀ ਦਿਖਾ ਦਈਏ ਇੱਕ ਵਾਰੀ। ਉਹ ਤਰ੍ਹਾਂ ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਦਾ ਛੋਟਾ ਜਿਹਾ ਹੀ ਆ, ਮੁੱਲ ਕਰਾਉਣ ਨੂੰ ਭਾਈ ਤੀਹ ਕਰਾਓ, ਅਠਾਈ ਹਜ਼ਾਰ ਦੀ ਦੇ ਦਈਏ।
ਸਤਾਈ ਦੀ ਦੇ ਦਈਏ।
ਛੱਬੀ ਹਜ਼ਾਰ ਦੀ ਭਾਜੀ ਦਵਾਂਗੇ ਵੈੜ।
ਅੱਛਾ, ਛੱਬੀ ਹਜ਼ਾਰ ਦੀ ਦੇ
ਹਾਂਜੀ ਭਾਈ, ਦਸ ਕਿਲੋ ਬੌਲਾ ਲਾ ਲੇ, ਕੋਈ ਦੁੱਧ ਲਾ ਲੇ, ਤਿਆਰ ਹੋਊਗਾ ਥੱਲੇ।
ਜਿਹੜਾ ਘਰੋਂ ਚਵਾ ਦੋਗੇ ਹਨਾ।
ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਰੱਸੀ ਦੀ ਲੋੜ ਨਹੀਂ ਆ, ਇੱਦਾਂ ਹੀ ਆ। ਬਾਕੀ ਇਹ ਆ ਵੀ ਚਲੋ ਇਹਨਾਂ ਦਿਨਾਂ 'ਚ ਮੱਖੀ ਮੁੱਖੀ ਹੁੰਦੀ ਆ, ਕੋਈ ਵੀ ਰੱਸੀ ਪਾ ਵੀ ਲਵੇ।
ਬੋਲੀ ਭਾਜੀ ਰੂੰ ਵਰਗੀ।
ਠੀਕ ਹੈ ਜੀ, ਠੀਕ ਹੈ ਜੀ।
ਚੋਣ ਹਰੇ ਭਾਜੀ ਐ ਪੋਲੀ ਜੇ ਵੈੜ, ਲੇਵਾ ਲੂਆ ਵਿਖਾ ਦਿਓ।
ਤੇ ਹੁਣ ਆ ਜਿਹੜੀ ਆ ਗਈ, ਇਹ ਵੀ ਜਰਸੀ ਯਾਰ ਸ਼ਹਿਰ ਕ੍ਰੋਸ 'ਚ ਆ।
ਇਹ ਹਾਰੇ ਭਾਜੀ ਆਰ ਸ਼ੇਰ ਜਰਸੀ ਵੈੜ ਜੋ ਵੈੜ,
ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਬੱਚੇ ਤੋਂ ਬਿਨਾ ਭਾਜੀ।
ਠੀਕ ਹੈ, ਤੋਰੋ ਫਿਰ।
ਹਾਂਜੀ, ਇਹ ਥੱਲੇ ਭਾਜੀ ਦੁੱਧ ਨੌਂ ਕਿਲੋ ਤਿਆਰ ਜੋ, ਗਾਂ ਵੀ ਹਾਰੇ ਭਾਜੀ ਬਣੀ ਜੋ ਵੈੜ।
ਦੁੱਧ ਕਿੰਨਾ ਇਹਦੇ? ਅੱਛਾ, ਠੀਕ ਹੈ ਜੀ।
ਹਾਂਜੀ ਬਾਈ ਬਾਈ ਕੱਦ ਕਾਠ ਵੀ ਚੰਗਾ, ਬਣੀ ਜੁੜੀ ਜੋ ਵੈੜ।
ਇਹ ਵੀ ਠੰਡੀ ਸੀਲ 'ਚ?
ਇਹ ਵੀ ਭਾਜੀ ਠੰਡੀ ਸੀਲ ਜੋ ਵੈੜ, ਜਿੱਦਾਂ ਮਰਜ਼ੀ ਇਹ ਥੱਲੇ ਕੋਈ ਬੈਠਾ ਰਵੇ।
ਠੀਕ ਹੈ ਜੀ।
ਹਾਂਜੀ, ਕੋਈ ਥਣ ਥਣ ਵਿਖਾ ਦੇ ਭਾਜੀ।
ਇਹਦਾ ਵੀ ਕਹਿੰਦੇ ਵੀ ਚਵਾ ਦਿਖਾ ਦਈਏ ਕਰੀ।
ਹਾਂਜੀ, ਇਹਨੂੰ ਭਾਜੀ ਬੱਗਾ ਲਾਉਣਾ ਲਾ ਲਓ, ਮੱਖੀ ਮੁੱਖੀ ਕਰਕੇ ਲਾ ਲਈਦਾ ਜੋ।
ਇਹਦੇ ਇਸ ਤਰ੍ਹਾਂ ਰੱਸੀ ਪਾ ਲਈਦੀ ਆ ਕਹਿੰਦੇ, ਮੱਖੀ ਮੁੱਖੀ ਕਰਕੇ ਕਹਿੰਦੇ ਰੱਸੀ ਮੱਸਾ ਪਾ ਲਈਦੀ।
ਹਾਂਜੀ
ਹਾਂ, ਦੇਖ ਸਕਦੇ ਥਣ ਇਹਦੇ, ਬਾਕੀ ਚੰਗੇ ਗੈਪ ਤੇ ਦਿਖਾ ਦਿਓ ਜੀ, ਦੋ ਦੋ ਧਾਰਾਂ ਇਹਦੀਆਂ ਵੀ। ਬਾਕੀ ਉਤਰਾ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ। ਦੂਸਰੇ ਦੋ ਥਣਾਂ ਦਾ ਚਵਾ ਦਿਖਾ ਦਿਓ। ਠੀਕ ਹੈ ਜੀ, ਛੱਡ ਦਿਓ ਜੀ। ਬਾਕੀ ਥਣ ਵੀ ਚੰਗੇ ਗੈਪ ਤੇ। ਬਾਕੀ ਇਹ ਆ ਵੀ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ।
ਹਾਂਜੀ ਹਾਂਜੀ ਬਾਕੀ ਭਾਜੀ ਆ ਠੰਡੀ ਸੀਲ, ਚੋਣ ਇਹ ਵੀ ਰੂੰ ਵਰਗੀ ਪੋਲੀ ਜੇ ਵੈੜ।
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਇਹਦਾ ਛੋਟਾ ਮੁੱਲ ਕਰਾਉਣ ਭਾਈ ਵੀਹ ਹਜ਼ਾਰ ਕਰਾਓ, ਅਠਾਰਾਂ ਹਜ਼ਾਰ ਰੁਪਏ ਦੇ ਦਈਏ।
ਸਤਾਰਾਂ ਦੀ ਦੇ ਦਈਏ।
ਦੇ ਦਾਂਗੇ ਭਾਜੀ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਇਹ ਭਾਜੀ ਦੂਜਾ ਸੂਆ ਵੈੜ ਜੋ, ਇਹ ਥੱਲੇ ਸੱਤ ਕਿਲੋ ਭਾਜੀ ਦੁੱਧ ਤਿਆਰ ਜੋ।
ਤੇ ਹੁਣ ਆਹ ਜਿਹੜੀ ਜੇ?
ਹਾਂਜੀ, ਇਹ ਵੀ ਗਾਂ।
ਅੱਛਾ, ਇਹ ਸਾਂਭੀ ਘੱਟ ਆ ਕਿਸੇ ਨੇ ਨਾ।
ਹਾਂਜੀ, ਇਹਨੂੰ ਚਾਲੀ ਬਤਾਲੀ ਦਿਨ ਹੋ ਗਏ ਟੀਕਾ ਲੱਗੇ ਗਾਂ ਵੀ।
ਆ ਲੈ ਆਇਓ ਜੀ।
ਬਾਕੀ ਭਾਜੀ ਇਹ ਵੀ ਹੈ ਠੰਡੀ ਸੀਲ ਜੋ।
ਠੀਕ ਆ।
ਹਾਂਜੀ, ਇਹ ਥੱਲੇ ਭਾਵੇਂ ਇਦਾਂ ਹੀ ਬਹਿ ਜਾਓ।
ਕੱਦ ਕਾਠ ਪੱਖੋਂ ਉਤਰਾ ਚੰਗੀ ਉੱਚੀ ਆ।
ਕੱਦ ਕਾਠ ਭਾਜੀ ਚੰਗਾ ਵਾ, ਗਾਂ ਹੀ ਬੈਠ ਰਕਮ ਮਾੜੀ ਜੋ। ਆਹ ਇਦਾਂ ਹੀ ਭਾਜੀ ਇਹ ਥੱਲੇ ਬਹਿ ਜਾਣਾ।
ਇਸ ਤਰ੍ਹਾਂ ਹੀ ਬਹਿ ਜਾਣਾ ਇਹਦੇ ਥੱਲੇ ਵੀ।
ਹਾਂਜੀ, ਇਹਦਾ ਚਵਾ ਚ ਵਿਖਾ ਦਿੰਦੇ ਨੇ। ਚੋਣ ਭਾਜੀ ਇਹ ਵੀ ਐ ਰੂੰ ਵਰਗੀ ਪੋਲੀ ਆ।
ਠੀਕ ਹੈ ਜੀ।
ਹਾਂ, ਤੇ ਇਹਦਾ ਫਿਰ ਮੁੱਲ?
ਠੰਡੀ ਸੀਲ ਭਾਜੀ। ਮੁੱਲ ਭਾਜੀ ਇਹਦਾ ਜੋ ਮਰਜ਼ੀ ਹੈ, ਜਿਹੜੀ ਵੈੜ ਦੇਣੀ ਪੂਰੇ ਪੰਦਰਾਂ ਹਜ਼ਾਰ ਰੁਪਏ ਦੇਵਾਂਗੇ।
ਅੱਛਾ, ਪੰਦਰਾਂ ਦੀ।
ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ ਜੀ,
ਬਾਕੀ ਭਾਈ ਸੋਇਆ ਸੋਇਆ ਮਾਲਾ ਵਿੱਚ ਇੱਕ ਬਾਤ ਤਸੱਲੀ ਕਰ ਖੜਨਾ।
ਠੀਕ ਹੈ।
ਹਾਂਜੀ।
ਤੇ ਬਾਕੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਖੜੋ। ਕੰਮ ਕਾਰ ਤੇ ਚਲੋ ਹੁੰਦੇ ਹੀ ਆ, ਪਰ ਕੰਮ 'ਚ ਟਾਈਮ ਕੱਢ ਕੇ ਤੇ ਪਸ਼ੂ ਜ਼ਰੂਰ ਆਪਣਾ ਵੇਖ ਚਾਖ ਕੇ ਇੱਥੋਂ ਵੇਖ ਤਸੱਲੀ ਕਰਕੇ ਖੜਿਆ ਕਰੋ।